ਸਤਾਰਾਂ ਸੌ ਆਰਪੀਐਮ ਆ, ਇਧਰੋਂ ਐਮ ਚ ਲੱਗਾ ਆ। ਆ ਹਾਈ ਆ ਗਿਆ, ਆ ਐਮ ਚ ਆ, ਦੂਜਾ ਵਾ ਇਹ, ਆ ਤੀਜੀ ਆ। ਸਤਾਰਾਂ ਸੌ ਪੂਰੇ ਤੇ ਆ, ਦੋਵੇਂ ਲੀਵਰ ਡਾਊਨ ਆ। ਆ ਛੱਡ ਕੇ ਉੱਤਰ ਜਾਣ ਲੱਗਾ ਥੱਲੇ, ਆਪਣੇ ਆਪ ਆਪਣੇ ਉੱਤਰ ਜਾਂਦਾ ਥੱਲੇ। ਕੋਈ ਰੇਸ ਨਾ ਛੇੜਖਾਨੀ ਨਹੀਂ ਹਜੇ ਕੋਈ ਪੰਪ ਦੀ, ਪਰ ਓਰੀਜਨਲ ਜੈਨੂਅਨ ਪੰਪ ਕਰਾਇਆ ਐਸ ਕੇ ਵਾਲਿਆਂ ਨੇ। ਕੋਈ ਛੇੜਖਾਨੀ ਨਹੀਂ, ਜਿਵੇਂ ਉਹਨਾਂ ਬੰਨ ਕੇ ਘੱਲਿਆ ਉਵੇਂ ਆ, ਕੋਈ ਛੇੜਖਾਨੀ ਨਹੀਂ ਖਾਸ ਕੀਤਾ। ਪਹਿਲਾਂ ਨਾਲੋਂ ਬਹੁਤ ਫਰਕ ਆ ਟਰੈਕਟਰ ਦਾ ਬੜਾ। ਟਰੈਕਟਰ ਜ਼ੋਰ ਪੂਰਾ ਲਾਉਂਦਾ ਪਿਆ, ਵਜੂਦ ਤੋਂ ਜ਼ਿਆਦਾ ਲਾਉਂਦਾ ਪਿਆ, ਅੱਗੇ ਨਾਲੋਂ ਬੜਾ ਫਰਕ ਹੈ। ਉੱਨੀ ਇੱਕੀ ਨਹੀਂ ਕਹਿ ਸਕਦੇ ਆਪਾਂ, ਉੱਨੀ ਮੰਨ ਲਾ ਤੇਈ ਕਹਿ ਸਕਦੇ ਆ ਵੀ ਇੰਨਾ ਫਰਕ ਪੈ ਗਿਆ। ਗਿਆਰਾਂ ਹਲਾਂ ਤੇ ਅੱਗੇ ਇੰਨਾ ਤੀਜੇ ਮੀਡੀਅਮ ਚ ਤੁਰਦਾ ਨਹੀਂ ਫੁੱਲ ਲੀਵਰ ਨਾਲ, ਹੁਣ ਜਿੰਨਾ ਤੁਰਨ ਲੱਗਿਆ ਇੰਨਾ ਅੱਗੇ ਤੁਰਦਾ ਨਹੀਂ ਸੀ, ਜਾਂ ਮਰ ਜਾਂਦਾ ਹੁੰਦਾ ਸੀ, ਮੰਨ ਲਾ ਕੰਟਰੋਲ ਕਰਕੇ ਲੀਵਰ ਵਾਹੁਣਾ ਪੈਂਦਾ ਸੀ। ਆਵੇ ਸਾਹ ਗੁੰਮ ਕੀਤਾ ਟਰੈਕਟਰ ਨੇ, ਫਿਰ ਮੁੜਦਾ ਟਰੈਕਟਰ। ਆਪਾਂ ਕਹਿ ਸਕਦੇ ਵੀ ਮਸਾਂ ਸੌ ਆਰਪੀਐਮ ਨਹੀਂ ਡ੍ਰੌਪ ਕਰਦਾ, ਅੱਸੀ ਕੁ ਕਰਦਾ, ਸੌ ਨਹੀਂ ਆਪਾਂ ਅੱਸੀ ਕੁ ਕਰਦਾ ਮਸਾਂ, ਅੱਸੀ ਕੁ ਮਸਾਂ ਡ੍ਰੌਪ ਕਰਦਾ, ਅੱਸੀ ਵੀ ਨਹੀਂ ਹੁੰਦਾ, ਪੰਜਾਹ ਕੀ ਹੈ ਮਸਾਂ, ਹੁਣ ਤਾਂ ਪੰਜਾਹ ਹੀ ਹੋਣੀ।